ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਹਰ ਮਹੀਨੇ ਦੀ ਤਰ੍ਹਾਂ ਅੱਜ ਵੀ ਉਹ ਮੀਟਿੰਗ ਹੋਈ, ਜਿਹਦੇ ਵਿੱਚ ਇੱਕ ਮੁੱਦਾ ਅਹਿਮ ਆ, ਉਹਦੇ ਤੇ ਮੈਂ ਬਾਅਦ 'ਚ ਆਉਂਗਾ। ਪਿਛਲੇ ਦਿਨੀਂ ਇੱਕ ਸੇਵਾਦਾਰ ਵਿਚਾਰਾ ਸੇਵਾ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਲੰਗਰ ਤੇ, ਉਹ ਕੜਾਹੇ ਵਿੱਚ ਵਿਚਾਰਾ ਝੁਲਸਿਆ ਗਿਆ। ਯਤਨ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਪਰ ਉਹ ਯਤਨਾਂ ਵਿੱਚ ਸਫਲ ਨਹੀਂ ਹੋਏ, ਜਿਹਦੇ ਕਾਰਨ ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ, ਸਰਦਾਰ ਬਲਦੇਵ ਸਿੰਘ। ਉਹ ਅੱਜ ਐਗਜ਼ੈਕਟਿਵ ਨੇ ਫੈਸਲਾ ਕੀਤਾ, ਕਿਉਂਕਿ ਪਰਿਵਾਰ ਦਾ ਕੋਈ ਜੀ ਕਮਾਉਣ ਵਾਲਾ ਨਹੀਂ ਰਿਹਾ, ਉਹਨਾਂ ਨੂੰ ਪੰਜ ਲੱਖ ਰੁਪਈਆ ਸਹਾਇਤਾ ਤੇ ਨਾਲ ਉਹਦੀ ਘਰ ਦੀ ਬੀਬੀ ਜਾਂ ਉਹਦਾ ਬੇਟਾ, ਉਹਨੂੰ ਤੁਰੰਤ ਨੌਕਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਦਿੱਤੀ ਜਾਊਗੀ। ਦੂਸਰਾ, ਪਿਛਲੇ ਦਿਨੀਂ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਗੁਰਦੁਆਰਾ ਜਾਮਨੀ ਸਾਹਿਬ ਬਜੀਦਪੁਰ ਫਿਰੋਜ਼ਪੁਰ ਵਿਖੇ। ਉੱਥੇ ਸਿਲੰਡਰ ਦੇ ਗੈਸ ਸਿਲੰਡਰ ਦੇ ਫਟ ਜਾਣ ਦੇ ਨਾਲ ਦੋ ਸਾਡੇ ਮੁਲਾਜ਼ਮ ਤੇ ਪੰਜ ਬੱਚੇ ਵਿਚਾਰੇ ਜਿਹੜੇ ਸੇਵਾ ਕਰਨ ਆਏ ਸੀ, ਉਹ ਵੀ ਝੁਲਸੇ ਗਏ। ਜਿਹੜੇ ਦੋ ਸੇਵਾਦਾਰ ਸੀ, ਉਹਨਾਂ ਚੋਂ ਇੱਕ ਧੂਫੀਆ ਸੀ ਸਾਡਾ, ਉਹ ਮੌਤ ਦੀ ਲੜਾਈ ਲੜਦਾ ਲੜਦਾ ਅਖੀਰ ਹਾਰ ਗਿਆ ਤੇ ਉਹਦੀ ਮੌਤ ਹੋ ਗਈ। ਜਿਹੜੇ ਬੱਚੇ ਸੀ, ਉਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਕੀਤਾ ਸੀ ਕਿ ਇਹਨਾਂ ਦਾ ਇਲਾਜ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਵਾਊਗੀ, ਤੇ ਉਹ ਅਸੀਂ ਜਥਾ ਸ਼ਕਤ ਮੁਤਾਬਕ ਨਹੀਂ, ਡਾਕਟਰਾਂ ਨੂੰ ਕਿਹਾ ਸੀ ਕਿ ਬਿਹਤਰ ਤੋਂ ਬਿਹਤਰ ਜਿਹੜਾ ਇਲਾਜ ਹੈ ਇਹਨਾਂ ਦਾ ਕੀਤਾ ਜਾਵੇ। ਸਤਿਗੁਰ ਨੇ ਉਹਨਾਂ ਨੂੰ ਦੋਵੇਂ ਰੂਪ ਦਾ ਤੰਦਰੁਸਤੀ ਬਖਸ਼ਿਸ਼ ਕੀਤੀ। ਜਿਹੜਾ ਇੱਕ ਧੂਫੀਆ ਵਿਚਾਰਾ, ਉਹਦੀ ਡੈਥ ਹੋ ਗਈ, ਉਹਦੇ ਵੀ ਪਰਿਵਾਰਕ ਜੀ ਜਿਹੜਾ ਕੋਈ ਸਹਾਰਾ ਨਹੀਂਗਾ ਉਹਨਾਂ ਦਾ, ਤੇ ਮਾਤਾ ਬੁਢੇਪੇ 'ਚ ਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਵੀ ਪੰਜ ਲੱਖ ਰੁਪਈਆ ਮਾਲੀ ਸਹਾਇਤਾ ਤੇ ਨਾਲ ਇੱਕ ਪਰਿਵਾਰ ਦੇ ਜੀ ਨੂੰ ਤੁਰੰਤ ਨੌਕਰੀ ਦੇਣ ਦਾ ਜਿਹੜਾ ਉਹ ਵੀ ਅੱਜ ਫੈਸਲਾ ਕੀਤਾ। ਨਾਲ ਦੀ ਨਾਲ ਜਿਹੜੇ ਬੱਚੇ ਜਿਨ੍ਹਾਂ ਨੂੰ ਉਹ ਅੱਗ ਦਾ ਸੇਕ ਸਿਲੰਡਰ ਫਟਣ ਨਾਲ ਲੱਗਾ, ਉਹਨਾਂ ਪੰਜ ਬੱਚਿਆਂ ਨੂੰ ਪਝੱਤਰ ਪਝੱਤਰ ਹਜ਼ਾਰ ਰੁਪਈਆ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ। ਪਿਛਲੇ ਦਿਨੀਂ ਓਲੰਪਿਕ ਦੇ ਵਿੱਚ ਤਾਂਬੇ ਦਾ ਤਗਮਾ ਲੈ ਕੇ ਭਾਰਤੀ ਹਾਕੀ ਟੀਮ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਆਈ ਸੀ, ਜਿਸ ਦੇ ਵਿੱਚ ਉਹਨਾਂ ਦਾ ਸਤਿਕਾਰ ਵੀ ਕੀਤਾ ਗਿਆ। ਪਰ ਉਹਨਾਂ 'ਚ ਇੱਕ ਪਲੇਅਰ ਜਰਮਨਪ੍ਰੀਤ ਸਿੰਘ, ਜਿਹੜਾ ਸਾਬਤ ਸੂਰਤ ਆ, ਉਹਦਾ ਵਿਸ਼ੇਸ਼ ਸਨਮਾਨ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੂਗੀ ਤੇ ਪੰਜ ਲੱਖ ਰੁਪਈਆ ਉਹਨਾਂ ਨੂੰ ਵੀ। ਉਹ ਸਾਬਤ ਸੂਰਤ ਹਾਕੀ ਦਾ ਪਲੇਅਰ ਪੰਜਾਬ ਦੀ ਤੇ ਇਸ ਗੁਰਾਂ ਦੀ ਧਰਤੀ ਦਾ ਜਿਹੜਾ ਸਾਬਤ ਸੂਰਤ, ਉਹ ਵਿਦੇਸ਼ਾਂ ਦੀ ਧਰਤੀ ਤੇ ਮੈਚ ਖੇਡਿਆ, ਉਹਦਾ ਵੀ ਅੱਜ ਫੈਸਲਾ ਕੀਤਾ ਗਿਆ। ਉਹ ਤੋਂ।